ਦਰਸ਼ਕੋ, ਜੋ ਅੱਜ ਵਿਭਾਗ ਦੀਆਂ ਹਦਾਇਤਾਂ ਦੇ ਅਨੁਸਾਰ ਜਿੱਥੇ ਵੱਖ-ਵੱਖ ਖੇਤੀਬਾੜੀ ਸਭਾ ਦੀ ਜਿਹੜੀ ਚੋਣ ਹੋਈ ਆ, ਉੱਥੇ ਅੱਜ ਪਿੰਡ ਬੰਗਸੀਪੁਰਾ ਖੇਤੀਬਾੜੀ ਸਭਾ ਦੀ ਜਿਹੜੀ ਚੋਣ ਅੱਜ ਹੋਈ ਆ ਤੇ ਸਾਡੇ ਨਾਲ ਨਗਰ ਨਿਵਾਸੀ, ਨਗਰ ਦੇ ਪਤਵੰਤੇ ਸੱਜਣ ਜੁੜ ਚੁੱਕੇ ਆ ਤੇ ਅੱਜ ਜਿਹੜੇ ਨਵੇਂ ਪੁਰਾਣੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ, ਉਹ ਵੀ ਚੁਣੇ ਗਏ ਆ। ਤੇ ਆਓ ਆਪਾਂ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਦੀ ਚੋਣ ਨੂੰ ਲੈ ਕੇ ਕੀ ਕਹਿੰਦੇ ਆ। ਤੇ ਤੁਹਾਨੂੰ ਅਸੀਂ ਇਹ ਵੀ ਦੱਸ ਦਈਏ ਵੀ ਇਹ ਜਿਹੜੀ ਆ ਚੋਣ ਪੂਰੇ ਨਗਰ ਦੀ ਸਹਿਮਤੀ ਨਾਲ ਸਰਬਸੰਮਤੀ ਨਾਲ ਚੋਣ ਹੋਈ ਆ ਤੇ ਇਹਦੇ ਸੰਬੰਧੀ ਆਪਾਂ ਗੱਲਬਾਤ ਕਰਦੇ ਆ। ਆਓ ਆਪਾਂ ਕਰਦੇ ਆ ਗੱਲਬਾਤ। ਵੀਰ ਜੀ, ਕੀ ਨਾਮ ਤੁਹਾਡਾ ਜੀ?
ਕਰਮਜੀਤ ਸਿੰਘ।
ਅੱਜ ਜਿਹੜੀ ਇੱਕ ਨਗਰ ਨਿਵਾਸੀਆਂ ਦੀ ਸਹਿਮਤੀ ਨਾਲ ਜਿਹੜੀ ਆ ਬਹੁਤ ਮੰਤਵੀ ਖੇਤੀਬਾੜੀ ਸਭਾ ਦੀ ਜਿਹੜੀ ਚੋਣ ਹੋਈ ਆ, ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਆ ਜੀ?
ਦੇਖੋ, ਜਿਹੜੀ ਚੋਣ ਹੋਈ ਬੜੇ ਸੁਚੱਜੇ ਮਾਹੌਲ 'ਚ ਹੋਈ ਆ। ਸਭ ਨਗਰ ਵਾਸੀਆਂ ਨੇ ਬਹੁਤ ਵਧੀਆ ਵੱਧ ਚੜ੍ਹ ਕੇ ਇਸ ਦੇ ਵਿੱਚ ਹਿੱਸਾ ਲਿਆ। ਸਭ ਨੇ ਸਹਿਯੋਗ ਦੇਣ ਦਾ ਵਾਅਦਾ ਕੀਤਾ ਵੀ ਅਸੀਂ ਨਵੀਂ ਚੁਣੀ ਗਈ ਕਮੇਟੀ ਦਾ ਸਹਿਯੋਗ ਕਰਾਂਗੇ।
ਇਹ ਪਿੰਡ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ ਵੀ ਜਿਹੜੀ ਇਹ ਖੇਤੀਬਾੜੀ ਸਭਾ ਵਾ, ਇਹ ਤੁਹਾਡੇ ਨਗਰ ਦੇ ਵਿੱਚ ਇਹ ਇੱਕ ਹੀ ਪਿੰਡ ਦੀ ਆ ਇਹ?
ਇੱਕੋ ਪਿੰਡ ਦੀ ਹੈ।
ਠੀਕ ਹੈ ਜੀ।
ਹਾਂਜੀ, ਪਿੰਡ ਛੋਟਾ ਹੋਣ ਦੇ ਬਾਵਜੂਦ ਵੀ ਵਧੀਆ ਸੁਸਾਇਟੀ ਦਾ ਕੰਮ ਚੱਲ ਰਿਹਾ।
ਇਹ ਕਿੰਨੇ ਸਮੇਂ ਤੋਂ ਚੱਲ ਰਹੀ ਹੈ ਜੀ ਇਹ?
ਇਹ ਤਕਰੀਬਨ 25-30 ਸਾਲ ਤੋਂ ਚੱਲਦੀ ਹੈ।
ਠੀਕ ਹੈ ਜੀ। ਤੇ ਅੱਜ ਜਿਹੜੀ ਚੋਣ ਹੋਈ ਆ, ਇਹਦੇ ਵਿੱਚ ਕਿੰਨੇ ਮੈਂਬਰ ਸਾਹਿਬਾਨ ਚੁਣੇ ਗਏ ਆ ਜੀ?
11 ਮੈਂਬਰੀ ਕਮੇਟੀ ਹੈ, 11 ਚੁਣੇ ਗਏ।
ਠੀਕ ਹੈ ਜੀ। ਤੇ ਜਿਹੜੀ ਪ੍ਰਧਾਨਗੀ ਦੀ ਚੋਣ ਆ, ਇਹ ਕਿੰਨੇ ਦਿਨਾਂ ਬਾਅਦ ਹੋਊਗੀ ਜੀ?
15 ਦਿਨ ਬਾਅਦ।
ਤੇ ਇੱਕ ਦਰਸ਼ਕਾਂ ਨਾਲ ਜਾਣਕਾਰੀ ਸਾਂਝੀ ਕਰ ਦਿਓ ਜੀ, ਜਿਹੜੀ ਖੇਤੀਬਾੜੀ ਸਭਾ ਵਾ, ਇਹ ਕਿਸਾਨਾਂ ਨੂੰ ਖੇਤੀਬਾੜੀ ਜਿਹੜੇ ਕਿਹੜੇ ਕਿਹੜੇ ਸੰਦ ਜਿਹੜੇ ਪ੍ਰੋਵਾਈਡ ਕਰਾ ਰਹੀ ਆ ਤਾਂ ਕਿ ਜਿਹੜੇ ਕਿਸਾਨਾਂ ਨੂੰ ਕੋਈ ਸਹੂਲਤਾਂ ਮਿਲ ਸਕਣ?
ਤਕਰੀਬਨ ਸਾਡੇ ਕੋਲ ਸੰਦ ਸਾਰੇ ਆ। ਪਹਿਲਾਂ ਸਾਡੇ ਮੇਵਾ ਸਿੰਘ ਸੈਕਟਰੀ ਹੁੰਦਾ ਸੀਗਾ ਪਿੰਡ ਦਾ ਹੀ, ਉਹਨਾਂ ਨੇ ਸਾਰੇ ਸੰਦ ਲਏ ਹੋਏ ਆ ਤੇ ਹੁਣ ਵੀ ਸਾਡੇ ਨਾਲ ਕਮੇਟੀ ਦੇ ਵਿੱਚ ਸਾਰੇ ਅਸੀਂ ਇਕੱਠੇ ਆ। ਇਦੋਂ ਗਾਂਹ ਅਸੀਂ ਤਰੱਕੀ ਵਾਲੇ ਪਾਸੇ ਜਾਵਾਂਗੇ ਵੱਧ ਤੋਂ ਵੱਧ ਪਿੰਡ ਲਈ।
ਤੇ ਸਾਰਿਆਂ ਦਾ ਸਹਿਯੋਗ ਲੈ ਕੇ ਗਾਂਹ ਸੁਸਾਇਟੀ ਨੂੰ ਕਾਮਯਾਬ ਕਰਨ ਵਾਲੇ ਪਾਸੇ ਤੁਰਾਂਗੇ।
ਇਹ ਪਤਾ ਲੱਗਾ ਸੀ ਤੁਸੀਂ ਪਹਿਲਾਂ ਵੀ ਇਸ ਸੁਸਾਇਟੀ ਦੇ ਵਿੱਚ ਹਿੱਸਾ ਬਣਦੇ ਰਹੇ ਹੋ। ਸੁਸਾਇਟੀ ਕੋਲ ਕਿੰਨਾ ਕੁ ਮੁਨਾਫਾ ਪਿਆ ਜੀ ਕੁਛ?
ਮੁਨਾਫੇ ਬਾਰੇ ਤਾਂ ਹੁਣ ਸੈਕਟਰੀ ਸਾਹਿਬ ਦੱਸ ਸਕਦੇ ਆ, ਅਸੀਂ ਤਾਂ ਹੁਣ ਪਹਿਲੀ ਵਾਰੀ ਵਿੱਚ ਆਏ ਆ ਨਾ, ਸਾਨੂੰ ਇਹ ਚੀਜ਼ ਦਾ ਪਤਾ ਨਹੀਂਗਾ।
ਠੀਕ ਹੈ ਜੀ।
ਸੁਸਾਇਟੀ ਵਿੱਚ ਠੀਕ ਵਧੀਆ ਚੱਲਦੀ ਹੈ।
ਤੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਕੀ ਕੀ ਉਪਰਾਲੇ ਕੀਤੇ ਜਾਣਗੇ ਜੀ?
ਜੋ ਵੀ ਹੋਇਆ ਮੌਕੇ ਮੁਤਾਬਕ, ਜੇ ਸਾਨੂੰ ਦੀ ਲੋੜ ਹੋਈ ਉਹ ਖਰੀਦਾਂਗੇ ਅਸੀਂ।
ਠੀਕ ਹੈ ਜੀ।
ਜਾਂ ਕੋਈ ਹੋਰ ਜਿਸ ਤਰ੍ਹਾਂ ਹੋਇਆ।
ਤੇ ਅੱਜ ਚੋਣ ਦੇ ਦੌਰਾਨ ਨਗਰ ਨਿਵਾਸੀਆਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਅਪੀਲ ਤਾਂ ਜੀ ਅਸੀਂ ਭਾਈਚਾਰਾ ਬਣਾ ਕੇ ਰੱਖਣਾ ਜੀ ਸਾਰਾ, ਠੀਕ ਹੈ ਨਾ? ਜੋ ਵੀ ਕਮੇਟੀ ਕੰਮ ਕਰੂਗੀ ਸਾਰਾ ਨਗਰ ਲਈ ਹੋਊਗਾ।
ਠੀਕ ਹੈ ਜੀ, ਧੰਨਵਾਦ।